ਲੋਕ ਸਭਾ ਹਲਕਾ Gurdaspur ਤੋਂ ਭਾਜਪਾ ਦੇ ਉਮੀਦਵਾਰ Dinesh Singh Babbu ਦੇ ਹੱਕ ਵਿੱਚ ਸਰਹੱਦੀ ਪਿੰਡ ਸ਼ਮਸ਼ੇਰਪੁਰ ਵਿਖੇ ਪ੍ਰਚਾਰ ਕਰਨ ਪੁੱਜੇ ਉਹਨਾਂ ਦੇ ਪੁੱਤਰ ਦਾ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਵੱਲੋਂ ਕਿਸਾਨਾਂ ਸਮੇਤ ਭਾਰੀ ਵਿਰੋਧ ਕੀਤਾ ਤੇ ਕਾਲੀਆਂ ਝੰਡੀਆਂ ਦਿਖਾ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਤੇ ਇਹਨਾਂ ਆਗੂਆਂ ਦਾ ਕਹਿਣਾ ਹੈ ਕਿ ਇਹ ਵਿਰੋਧ ਇਸੇ ਤਰ੍ਹਾਂ ਚੱਲਦਾ ਰਹੇਗਾ।
ਅੱਜ ਮਸਲਾ ਇਹ ਹੈ ਕਿ ਸਾਡੇ ਦੀਨਾਨਗਰ ਹਲਕੇ ਦੇ ਵਿੱਚ ਅੱਜ ਕੋਈ BJP ਦੇ ਨੌਜਵਾਨ ਮੁੰਡੇ, ਜਿਹੜਾ Dinesh Babbu ਦਾ ਮੁੰਡਾ ਵਾ, ਉਹ ਆਪਣੇ ਨਾਲ ਲੈ ਕੇ ਵੋਟਾਂ ਵਾਸਤੇ ਹਲਕੇ ਦੇ ਵਿੱਚ ਆਇਆ। ਉਹਦੇ ਨਾਲ ਸਾਡੇ ਸਵਾਲ ਜਵਾਬ ਇਹ ਹੋ ਰਹੇ ਸੀ ਕਿ ਤੁਸੀਂ ਇਹ ਸਾਨੂੰ ਦੱਸੋ ਕਿ ਜਿਹੜੇ ਲਖੀਮਪੁਰ ਖੀਰੀ ਵਾਲਾ ਕੇਸ ਆ ਉਹਦਾ ਕੀ ਕੀਤਾ, ਜਾਂ ਜਿਹੜੇ ਸਾਡੇ ਤੇਰਾਂ ਫਰਵਰੀ ਨੂੰ ਕਿਸਾਨ ਦਿੱਲੀ ਨੂੰ ਜਾ ਰਹੇ ਸੀ ਉਹਨਾਂ ਨੂੰ ਕਿਉਂ ਰੋਕਿਆ ਗਿਆ, ਕਿੱਲ ਕਿਉਂ ਗੱਡੇ ਗਏ, ਜਿਹੜੀਆਂ ਸੀਮਟ ਦੀਆਂ ਕੰਧਾਂ ਕੱਢੀਆਂ ਗਈਆਂ ਉਹ ਕਿਉਂ ਕੱਢੀਆਂ ਗਈਆਂ, ਲੋਕਾਂ ਦੇ ਉੱਤੇ, Punjab ਦੇ ਕਿਸਾਨਾਂ ਉੱਤੇ ਜਿਹੜੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ, ਬਾਰਾਂ ਬੋਰ ਦੇ ਫਾਇਰ ਕੀਤੇ ਗਏ, ਸ਼ੁਭਕਰਨ ਦੀ ਮੌਤ ਦਾ ਕੌਣ ਜ਼ਿੰਮੇਵਾਰ ਹੈ? ਇਸ ਤਰ੍ਹਾਂ ਦੇ ਅਨੇਕਾਂ ਸਵਾਲ ਪੁੱਛੇ ਜਿਹਦਾ ਉਹਨਾਂ ਕੋਲ ਜਵਾਬ ਕੋਈ ਨਹੀਂ। ਪਰ ਉਹਨਾਂ ਨੂੰ ਅਸੀਂ ਕਿਹਾ ਕਿ ਜਿੰਨਾ ਚਿਰ ਤੁਸੀਂ ਸਾਡੇ ਸਵਾਲਾਂ ਦਾ ਜਵਾਬ ਨਹੀਂ ਦਿੰਦੇ, ਤੁਸੀਂ ਵੋਟਾਂ ਮੰਗਣ ਦੇ ਹੱਕਦਾਰ ਨਹੀਂ ਹੈਗੇ ਓਨਾ ਚਿਰ। ਜੇ ਅਸੀਂ ਉਹਨਾਂ ਨੂੰ ਕਿਹਾ ਜਵਾਬ ਦੇ ਦਿੰਦੇ ਹੋ ਤੇ ਅਸੀਂ ਤੁਹਾਡਾ ਕੋਈ ਵਿਰੋਧ ਕਰਨਾ ਵੀ ਨਹੀਂ ਚਾਹੁੰਦੇ ਇੱਦਾਂ, ਪਰ ਜਦੋਂ ਤੁਸੀਂ ਜਵਾਬ ਨਹੀਂ ਦਿੰਦੇ ਫਿਰ ਸਾਡਾ ਵਿਰੋਧ ਕਰਨਾ ਇਹ ਹੈ ਕਿ ਕਿਸਾਨਾਂ ਨਾਲ ਜਿਹੜਾ ਧੱਕਾ ਹੋ ਰਿਹਾ, ਅਸੀਂ ਤੁਹਾਨੂੰ ਆਪਣੇ ਏਰੀਏ ਦੇ ਵਿੱਚੋਂ ਵੋਟਾਂ ਵਾਸਤੇ ਕਿਉਂ ਵੜਨ ਦਈਏ। ਅਸੀਂ ਉਹਨਾਂ ਦਾ ਕਾਲੇ ਝੰਡਿਆਂ ਨਾਲ ਵਿਰੋਧ ਵੀ ਕੀਤਾ।
ਆਉਣ ਵਾਲੇ ਸਮੇਂ ਵਿੱਚ ਜਥੇਬੰਦੀ ਵੱਲੋਂ ਕੀ ਪ੍ਰੋਗਰਾਮ ਹੋਏਗਾ ਜੀ?
ਉਹਦੇ ਵਿੱਚ ਇਹਦੇ ਨਾਲ ਨਾਲ ਤੁਹਾਨੂੰ ਇਹ ਦੱਸਾਂ ਕਿ ਸਾਡਾ ਇੱਕ ਸਾਥੀ ਸਤਨਾਮ ਸਿੰਘ ਪਿੰਡ ਗਲੜੀ ਤੋਂ ਜਿਹੜਾ ਝੰਡਾ ਲੈ ਕੇ ਉੱਥੇ ਖੜਾ ਸੀਗਾ, ਉਹਦੇ ਕੋਲ ਇੱਥੇ ਕੋਈ ਬਾਬਾ ਬਾਬਾ ਮੁੰਡਾ, ਉਹਨੇ ਉਹਨੂੰ ਮੰਦਾ ਚੰਗਾ ਬੋਲਿਆ ਸਾਡੇ ਕਿਸਾਨ ਨੂੰ, ਜਿਹਦੇ ਤੇ ਜਿਹਦੇ ਤੇ ਅਸੀਂ ਉਹ 'ਤੇ ਕਾਰਵਾਈ ਕਰਾਵਾਂਗੇ।
ਤੇ ਨਾਲ ਝੰਡਾ ਖੋਹਣ ਦੀ ਕੋਸ਼ਿਸ਼ ਕੀਤੀ।
ਹੁਣ ਉਹਦੇ ਤੇ ਉਹਨੇ ਝੰਡਾ ਵੀ ਖੋਇਆ ਉਹਦੇ ਕੋਲ ਕਿ ਸਾਡੇ ਕਿਸਾਨ ਨੇ, ਠੀਕ ਆ ਬਰਾਬਰ ਸੀਗਾ ਉਹਦੇ, ਉਹਨੇ ਝੰਡਾ ਨਹੀਂ ਛੱਡਿਆ, ਪਰ ਜਿਹੜੀਆਂ ਉਹਨੇ ਗਾਲਾਂ ਕੱਢੀਆਂ ਉਹਦੇ ਤੇ ਅਸੀਂ Police ਪ੍ਰਸ਼ਾਸਨ ਨੂੰ ਇੱਕ ਐਪਲੀਕੇਸ਼ਨ ਦਿਆਂਗੇ। ਔਰ ਜੇ Police ਪ੍ਰਸ਼ਾਸਨ ਦੋ ਦਿਨ ਦੇ ਵਿੱਚ ਉਹਦੀ ਕੋਈ ਕਾਰਵਾਈ ਨਹੀਂ ਕਰਦੀ ਤਾਂ ਫਿਰ ਜਿਹੜੀਆਂ ਸਾਡੀਆਂ ਅੱਜ ਜਥੇਬੰਦੀਆਂ ਇੱਥੇ ਇਕੱਠੀਆਂ ਨੇ ਉਹ ਵੀ ਬਾਕੀ ਜਿਹੜੀਆਂ ਅੱਜ ਰੁਝੇਵਿਆਂ 'ਚ ਰੁੱਝੀਆਂ ਨੇ, ਤੂੜੀ ਦੇ ਕੰਮ 'ਚ, ਕਣਕ ਦੇ ਕੰਮ 'ਚ, ਉਹਨਾਂ ਨੂੰ ਨਾਲ ਲੈ ਕੇ ਅਸੀਂ ਵੱਡਾ ਐਕਸ਼ਨ ਲਵਾਂਗੇ। ਜੇ ਰੋਡ ਬੰਦ ਕਰਾਂਗੇ, ਨੈਸ਼ਨਲ ਹਾਈਵੇ ਬੰਦ ਕਰਾਂਗੇ, ਉਹਦੇ 'ਤੇ ਜਿਹੜੀ ਜ਼ਿੰਮੇਵਾਰੀ ਹੈ ਉਹ Punjab ਸਰਕਾਰ ਦੀ ਹੋਊਗੀ ਔਰ ਨਾਲ ਦੀ ਨਾਲ Police ਪ੍ਰਸ਼ਾਸਨ ਦੀ ਹੋਊਗੀ, ਕਿਉਂਕਿ Police ਪ੍ਰਸ਼ਾਸਨ ਨੇ ਹੀ ਪਰਚਾ ਕਰਨਾ ਹੈ। ਅਤੇ ਇਹ ਅਸੀਂ ਡੀਐਸਪੀ ਸਾਹਿਬ ਨੂੰ ਪੁੱਛਿਆ, ਕਹਿੰਦੇ ਦੋ ਦਿਨ 'ਚ ਕਾਰਵਾਈ ਹੋ ਜਾਊਗੀ। ਅਗਰ ਦੋ ਦਿਨ 'ਚ ਨਹੀਂ ਹੁੰਦੀ ਤਾਂ ਅਸੀਂ ਆਪਣਾ ਐਕਸ਼ਨ ਜ਼ਰੂਰ ਕਰਾਂਗੇ।
ਕਿਹੜੀਆਂ ਕਿਹੜੀਆਂ ਜਥੇਬੰਦੀਆਂ ਵੱਲੋਂ ਅੱਜ ਜਿਹੜੀ ਆ ਇਹ ਜਿਹੜਾ ਭਾਜਪਾ ਦਾ ਵਿਰੋਧ ਕੀਤਾ ਗਿਆ?
ਇਹ ਅੱਜ ਭਾਰਤੀ ਕਿਸਾਨ ਯੂਨੀਅਨ ਸਿਰਸਾ ਵੱਲੋਂ, ਜਮਹੂਰੀ ਕਿਸਾਨ ਸਭਾ ਵੱਲੋਂ,
ਸੰਯੁਕਤ ਮੋਰਚਾ ਦੇ ਦਿਓ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਤੇ ਸੰਯੁਕਤ ਮੋਰਚੇ ਵੱਲੋਂ ਜਿਹੜਾ ਇਹ ਕੀਤਾ ਗਿਆ ਵਾ, ਉਹਦੇ ਵਿੱਚ ਵੇਖੋ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਜਿਹੜੇ ਇਹਨਾਂ ਨੂੰ ਕਿ ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਕਿਸਾਨਾਂ ਦੇ ਉੱਤੇ ਗੱਡੀਆਂ ਚਾੜ੍ਹ ਕੇ ਤਿੰਨ ਜ਼ਿਮੀਂਦਾਰ ਸਾਡੇ ਕਿਸਾਨ ਜਿਹੜੇ ਨੇ ਸ਼ਹੀਦ ਕਰ ਦਿੱਤੇ, ਦੋ ਤੁਹਾਡੇ ਪੱਤਰਕਾਰ ਵੀਰੋ, ਤੁਸੀਂ ਵਰਲਡ 'ਚ ਗੱਲ ਪਹੁੰਚਾਉਂਦੇ ਜੇ, ਦੋ ਤੁਹਾਡੇ ਪੱਤਰਕਾਰ ਇਹਨਾਂ ਮਾਰ ਦਿੱਤੇ, ਤੇ ਉਹਦੇ ਬਾਰੇ ਇਹਨਾਂ ਨੂੰ ਜੇ ਅਸੀਂ ਸਵਾਲ ਪੁੱਛਨੇ ਆ, ਉਹ ਬ੍ਰਿਜ ਭੂਸ਼ਣ ਟਹਿਣੀ ਜਿਹੜਾ ਵਾ ਉਹ ਫੇਰ ਇਲੈਕਸ਼ਨ ਲੜਨ ਡਿਆ, ਉੱਤੇ ਸਰਕਾਰ ਨੇ ਕੋਈ ਪਰਚਾ ਦਰਜ ਨਹੀਂ ਕੀਤਾ।
ਡਕੌਂਦਾ।
ਜਿਹੜੀ ਐਮ ਐਸ ਪੀ ਤੇ ਇਹਨਾਂ ਨੇ ਸਾਡੇ ਨਾਲ ਕਾਨੂੰਨ ਗਰੰਟੀ ਕੀਤੀ ਸੀ, ਉਹ ਕੋਈ ਨਹੀਂ ਦੇ ਰਹੇ। ਸੈਲੋ ਪੇਟ ਖੋਲ੍ਹ ਕੇ ਇਹ ਜ਼ਿਮੀਂਦਾਰਾਂ ਦੇ ਧੱਕੇ ਨਾਲ ਕਣਕਾਂ ਲੈ ਰਹੇ ਨੇ ਤੇ ਜ਼ਮੀਨਾਂ ਤੇ ਕਬਜ਼ਾ ਕਰ ਰਹੇ ਨੇ। ਸਰਕਾਰ ਨੇ ਸਾਰਾ ਜਿਹੜਾ ਪ੍ਰਾਈਵੇਟਕਰਨ ਕਰ ਦਿੱਤਾ ਵਾ, ਰੇਲਾਂ ਵੇਚ ਦਿੱਤੀਆਂ, ਰੋਡ ਵੇਚ ਦਿੱਤੇ, ਸਾਰਾ ਕੁਝ ਵੇਚਣ ਤੇ ਜਾ ਰਹੀ ਹੈ। ਜਿਹੜੀ ਫੌਜ ਬੈਲਟ ਦੀ ਨੌਕਰੀ ਹੁੰਦੀ ਸੀ, ਜਿਹੜੀ ਚੌਦਾਂ ਸਾਲ ਪੰਦਰਾਂ ਸਾਲ ਕਰਕੇ ਲੋਕ ਆਉਂਦੇ ਸੀ, ਉਹ ਚਾਰ ਸਾਲ ਦੀ ਕਰ ਦਿੱਤੀ ਹੈ। ਕੋਈ ਉਹ 'ਚ ਪੈਨਸ਼ਨ ਨਹੀਂ। ਸਾਡੇ Punjab ਦਾ ਇਹਨਾਂ ਨੇ ਜਿਹੜਾ ਆ ਇਹ ਪਾਰਟੀ ਨੇ ਬੇੜਾ ਗਰਕ ਕਰ ਦਿੱਤਾ ਵਾ। ਇਸ ਲਈ ਇਹ ਮੈਂ ਤੁਹਾਨੂੰ ਪੱਤਰਕਾਰ ਵੀਰੋ ਆਨਾ ਕਿ ਜਿਹੜੇ ਤੁਹਾਡੇ ਪੱਤਰਕਾਰ ਵੀ ਵਿਚਾਰੇ ਸਾਡੀ ਗੱਲ ਵਰਲਡ 'ਚ ਪਹੁੰਚਾਉਂਦੇ ਨੇ, ਉਹਨਾਂ ਦੇ ਉੱਤੇ ਵੀ ਗੱਡੀਆਂ ਚਾੜੀਆਂ ਜਾਂਦੀਆਂ ਨੇ, ਕਿੱਲ ਠੋਕੇ ਜਾਂਦੇ ਨੇ ਤੇ ਸਾਨੂੰ ਦਿੱਲੀ ਨਹੀਂ ਜਾਇਆ ਜਾਣ ਦਿੰਦਾ। ਜੇ ਅਸੀਂ ਤੇਰਾਂ ਤਰੀਕ ਨੂੰ ਦਿੱਲੀ ਗਏ ਆ ਤੇ ਉੱਥੇ ਰਾਮਲੀਲਾ ਗਰਾਊਂਡ ਦੇ ਵਿੱਚ ਪਾਣੀ ਛੱਡ ਦਿੱਤਾ ਗਿਆ। ਇਹ ਕਿੱਡੀ ਕੁ ਵੱਡੀ ਇਹ ਇਹ ਸਰਕਾਰ ਦੀ ਕਰਤੂਤ ਵਾ। ਇੱਥੋਂ ਪਤਾ ਲੱਗਦਾ ਕਿ ਸਰਕਾਰ ਬਹੁਤ ਨਿਕੰਮੀ ਆ।